ਚੋੜਾਂ ਦੀ ਜੈ ਹਜ਼ਾਰਾਂ ਸਾਲਾਂ ਤੋਂ ਇਸ ਦੇਸ਼ ਵਿੱਚ ਗੁਲਾਮ ਬਣਾ ਕੇ ਰੱਖਿਆ ਬਹੁਜਨ ਸਮਾਜ ਮਦਨ ਜੰਗ ਜੋਸ਼ੋ ਹਰੋਸ਼ਾ ਇਕੱਠਾ ਹੋਇਆ ਬਾਬਾ ਸਾਬਕਰ ਸਾਹਿਬ ਕਾਸ਼ੀ RAM ਨੂੰ ਯਾਦ ਕਰਕੇ ਜੈ ਭੀਮ ਜੈ ਭੀਮ ਜਿੱਤੂ ਰਾਹ ਹੈ ਜਿੱਤੂ ਰਾਹ ਜਿੱਤੂ ਰਾਹ ਹੈ ਜਿੱਤੂ ਰਾਹ ਬੀਐਸਪੀ ਕੇ ਵਾਸਤੇ ਬੀਐਸਪੀ ਕੇ ਵਾਸਤੇ ਇਸ ਯੁੱਧ ਦੇ ਵਿੱਚ ਸ਼੍ਰੀ ਪਰਦਾਣ ਉੱਤਰ ਪ੍ਰਦੇਸ਼ ਦੇ ਚਾਰ-ਚਾਰ ਵਾਰ ਰਾਜੇ ਮੁੱਖ ਮੰਤਰੀ ਕੈਰ ਕੁਮਾਰੀ ਮਾਇਆਵਤੀ ਜੀ ਨੂੰ ਯਾਦ ਕਰੀਏ ਆਪਣੇ ਸਾਰੇ ਪੱਤੀ ਨੂੰ ਯਾਦ ਕਰੀਏ ਜਿਹੜੇ ਚੰਦ ਮਿੰਟਾਂ ਦੇ ਵਿੱਚ ਹੈਲੀਕਾਪਟਰ ਨਾਲ ਸਾਡੇ ਵਿੱਚ ਪੁੱਜਣ ਲੱਗੇ ਆ ਕੈਰ ਕੁਮਾਰੀ ਮਾਇਆ ਛੋਟੇ ਵਿੱਚ ਆਵਾਜ਼ ਆਵੇ। ਬੇਕੁਮਾਰੀ ਮਾਇਆਵਤੀ ਜੀ ਅੱਗੇ ਵੜੋ। ਬੇਕੁਮਾਰੀ ਮਾਇਆਵਤੀ ਜੀ ਅੱਗੇ ਵੜੋ। ਸਤਿਕਾਰਯੋਗ ਸਾਥੀਓ ਅਸੀਂ ਪੰਜਾਬ ਦੇ ਬਹੁਜਨ ਸਮਾਜ ਦੇ ਲੋਕ ਹੈ। ਹਜ਼ਾਰਾਂ ਸਾਲਾਂ ਤੋਂ ਬਹੁਜਨ ਸਮਾਜ ਨੂੰ ਸਮਾਜਿਕ ਤੇ ਆਰਥਿਕ ਤੌਰ ਤੇ ਦਬਾ ਕੇ ਰੱਖਿਆ ਗਿਆ। ਔਰ ਜਨ ਸਮਾਜ ਨੂੰ ਸਮਾਜਿਕ ਤੌਰ ਤੇ ਛੋਟੀਆਂ ਜੱਤਾ ਕੋਸ਼ਿਸ਼ ਕੀਤਾ ਗਿਆ ਅੱਜ ਵੀ ਇਹ ਵਰਤਾਰਾ ਬਾਦਸੂਰ ਜਾਰੀ ਆ ਯਾਦ ਕਰੋ ਪਿਛਲੇ 2 ਸਾਲ ਪਹਿਲਾਂ ਬਸਪਾ ਦਾ ਗੱਠ ਜੋੜ ਸੀ ਸ਼੍ਰੀ ਅਨੰਦ ਪ੍ਰਸਾਦ ਤੇ ਸ਼੍ਰੀ ਚਮਕਰ ਸਾਹਿਬ ਬਹੁਜਨ ਸਮਾਜ ਪਾਰਟੀ ਦਾ ਹੱਥੀਂ ਨਰ ਰਿਖਾ ਸੀ ਕਾਂਗਰਸ ਨੇ ਕਿਹਾ ਸੀ ਇਸ ਸੀਟਾ ਦਲਤਾ ਦੇ ਪਛੜੇ ਵਰਗਾਂ ਨੂੰ ਕਿਉਂ ਦੇ ਦਿੱਤੀਆਂ ਇਹ ਪਵਿੱਤਰ ਤੇ ਪੰਥਕ ਸੀਟਾ ਦਲਤਾ ਨੂੰ ਕਿਉਂ ਦੇ ਦਿੱਤੀਆਂ ਸਤਿਕਾਰਯੋਗ ਸਾਥੀਓ ਪੰਜਾਬ ਦੇ ਵਿੱਚ ਬਹੁਤ ਜਣ ਸਮਾਜ ਨਾਲ ਗਾਲੀ ਗੋਲ ਛੋੜਿਆ ਬਹੁਤ ਜਣ ਸਮਾਜ ਦੀ ਪੱਗ ਨੂੰ ਹੱਥ ਪਾਇਆ ਜਾ ਰਿਹਾ ਆ ਯਾਦ ਕਰੋ ਇਹ ਜੋ ਕਾਂਗਰਸ ਹਾਰੀ ਪੰਜਾਬ ਦੇ ਵਿੱਚ ਕਾਂਗਰਸ ਨੂੰ ਪੁੱਛਿਆ ਕਾਂਗਰਸ ਕਿਉਂ ਹਾਰੀ ਮੇਉ ਉਤਰ ਦਿੱਤਾ ਪੈਰਾ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਤਾ ਹਾਰੀ ਯਾ ਨਾਕ ਨਹੀਂ ਯਾਰ ਹਾਂ ਰਾਹੁਲ ਬਦਲਾ ਲੈਣ ਦਾ ਮੌਕਾ ਆ ਗਿਆ ਕਿ ਨਹੀਂ ਆ ਗਿਆ ਹੈ ਕਾਂਗਰਸ ਕਿਤਾ ਜਿਹੜੀ ਦਲਸਤਾ ਦੇ ਪਛੜੇ ਵਰਗਾ ਨਾਲ ਗਾੜੀ ਘਰੋਚ ਕਰਦੀ ਆ ਹਾਂ ਹਾਂ ਆਮ ਆਦਮੀ ਪਾਰਟੀ ਵੀ ਕੱਟ ਨਹੀਂ ਗੁਜ਼ਾਰਦੀ 178 ਲਾਹ ਇੱਕ ਵੀ ਦਲ ਨਹੀਂ ਰੱਖਿਆ ਇੱਕ ਵੀ ਪਛੜਾ ਨਹੀਂ ਰੱਖਿਆ ਬੀਐਸਪੀ ਦਾ ਹੱਥੀ ਸਰਕਾਰ ਤੇ ਉਤਰਿਆ ਕਟੜਿਆ ਵਿੱਚ ਖੜਾ ਕੀਤਾ ਝਾੜੂ ਵਾਲਿਆਂ ਨੂੰ ਝਾੜੂ ਵਾਲਿਆਂ ਦੇ ਹਾਈ ਕੋਰਟ ਦੇ ਵਿੱਚ ਉਤਰ ਦਿੱਤਾ ਦਲ ਤੇ ਪਛੜੇ ਵਰਗਾ ਨੂੰ ਨਰਾਇਕ ਦੱਸਿਆ ਸਰਕਾਰੀ ਕਾਗਜ਼ ਤੇ ਮੋਹਰ ਲਾ ਕੇ ਝਾੜੂ ਵਾਲਿਆਂ ਨੇ ਝਾੜੂ ਵਾਲਿਆਂ ਦਾ ਮੀਂਦਵਾਰ ਖਡੂਰ ਸਾਹਿਬ ਤੋਂ RAM ਗੜੀਆ ਤੇ ਸਨਿਆਰਾ ਭਾਈਚਾਰੇ ਨੂੰ ਗਾਲ੍ਹਾਂ ਕੱਢ ਰਿਹਾ ਯਾਦ ਆਕ ਰਹੀ ਯਾਰ ਝਾੜੂ ਵਾਲਿਆਂ ਨੂੰ ਵੀ ਸਿੱਖਾਉਣਾ ਕਿ ਨਹੀਂ ਸਿਖਾਉਣਾ ਇੱਕ ਪਾਸੇ ਪੈਣ ਕੁਵਾਰੀ ਮਾਇਆਵਤੀ ਦਾ ਰਾਜ ਹੈ ਜੜੇ ਨੇ ਬਹੁਜਨ ਸਮਾਜ ਨੂੰ ਇਮਾਨ ਸਨਮਾਨ ਨਹੀਂ ਦਿੱਤਾ ਨਾਂ ਦੀ ਨਾਲ ਬਹੁਜਨ ਸਮਾਜ ਤੇ ਮਹਾਪੁਰਸ਼ਾਂ ਨੂੰ ਵੀ ਮਾਨ ਸਨਮਾਨ ਦਿੱਤਾ ਗੁਰੂ ਰਵਿਦਾਸ ਮਹਾਰਾਜ ਨੂੰ ਪੂਰੀ ਦੁਨੀਆ ਮੰਨਦੀ ਆ ਅੱਜ ਤੱਕ ਮਾਨ ਸਨਮਾਨ ਕਿਸੇ ਸਰਕਾਰ ਨੇ ਨਹੀਂ ਦਿੱਤਾ ਜਦੋਂ ਜ਼ਿਲ੍ਹਾ ਬਣਾਉਣ ਦੀ ਗੱਲ ਆਈ ਪੂਰੇ ਭਾਰਤ ਦੇ ਵਿੱਚ ਪਹਿਰ ਕੁਮਾਰੀ ਮਾਇਆਵਤੀ ਜੀ ਨੇ ਗੁਰੂ ਰਵਦਾਸ ਨਗਰ ਜ਼ਿਲ੍ਹਾ ਬਣਾਇਆ ਬਾਬਾ ਸਾਹਿਬ ਮਿਹਰਕਰ ਤੇ ਨੌਂ ਤੇ ਮਿਹਰਕਰ ਨਗਰ ਜ਼ਿਲ੍ਹਾ ਬਣਾਇਆ ਜੋਤੀਵਾ ਫੂਲੇ ਨਗਰ ਜ਼ਿਲ੍ਹਾ ਬਣਾਇਆ ਗੋਤਮ ਬੁੱਧਾ ਨਗਰ ਜ਼ਿਲ੍ਹਾ ਬਣਾਇਆ ਅੱਜ ਤੁਸੀਂ ਖਰਾਨਗੜ੍ਹ ਸਾਹਿਬ ਜਾਣਦੇ ਆ ਗੁਰੂ ਰਵਦਾਸ ਮਹਾਰਾਜ ਨੂੰ ਨਮਨ ਹੋਣ ਜਾਣਦੇ ਆ ਅੱਜ ਤੱਕ ਵੀ ਸੜਕਾਂ ਨਹੀਂ ਬਣੀਆਂ ਉੱਥੋਂ ਦੀਆਂ ਨਾ ਕਾਂਗਰਸ ਜਾਂਦੀ ਆ ਕਦੇ ਟਰੱਕ ਪਲਟ ਗਿਆ ਕਦੇ ਟਰਾਲੀ ਤੇ ਕਦੇ ਪਿਕਅਪ ਖਾਦ ਵਿੱਚ ਡਿੱਗ ਪਏ ਇਸ ਸਾਲ 14 ਰਮਦਾਨੀਏ ਮਰੇ ਪਿਛਲੇ ਸਾਲ 18 ਰਮਦਾਨੀਏ ਮਰੇ ਸਰਕਾਰ ਨੇ ਦੁੱਖੀ ਦਾ ਵੀ ਦੁੱਖੀ ਦਾ ਵੀ ਗਰੀਬਾਂ ਨੂੰ ਸਹਿਯੋਗ ਨਹੀਂ ਕੀਤਾ ਸਰਕਾਰ ਬੋਲਾ ਕਰਦੀ ਆ ਜਲ ਬਾਕੀ ਬਾਕੀਆਂ ਦੇ ਲਈ 1 ਕਰੋੜ ਦਾ ਚੱਕ ਲੈ ਕੇ ਘਰ ਪਹੁੰਚ ਸਕਦੀ ਆ ਕਾ ਗੁਰੂ ਰਵਨਾਸਰੂ ਮੰਨਣ ਵਾਲਿਆਂ ਦੇ ਇੱਕ ਦੁੱਖੀ ਵੀ ਲੈ ਕੇ ਕੁੱਝ ਨਹੀਂ ਚਤਕਾਰ ਜੋ ਸਾਥੀਓ ਇਸੇ ਤਰ੍ਹਾਂ ਦਸ਼ਮੇਸ਼ ਪਿਤਾ ਦੇ ਦਰ ਨੂੰ ਸੜਕ ਜਾਂਦੀ ਆ ਪੰਗਾ ਘੜ ਸ਼ਕਰ ਪੁੱਜੇ ਅੱਜ ਹੱਦ ਟੋਕ ਤੇ ਆਨੰਦਪੁਰ ਸਾਹਿਬ ਅੱਜ ਤੱਕ ਵੀ ਦਸ਼ਮੇਸ਼ ਪਿਤਾ ਦੇ ਦਰ ਨੂੰ ਜਾਂਦੀ ਸੜਕ ਵੀ ਬਣਾਈ ਨਾ ਪੰਚ ਦੇ ਖੱਗੇਦਾਰਾਂ ਦੀ ਸਰਕਾਰ ਆ ਰਹੀਆ ਲੇਕਿਨ ਪੰਚ ਦੇ ਪਿਤਾ ਦਸ਼ਮੇਸ਼ ਪਿਤਾ ਦੀ ਵੀ ਸੜਕ ਨਾ ਬਣੀ ਇਹਨਾਂ ਕੋਲੋਂ ਇਸੇ ਤਰ੍ਹਾਂ ਸਤਕਾਰ ਜੋ ਸਾਥੀਓ ਪਿੰਡ ਪਿੰਡ ਮਰੇਗਾ ਮਜ਼ਦੂਰ ਹੈ ਮਰੇਗਾ ਮਜ਼ਦੂਰ 100 ਦਿਨ ਦਾ ਰਜਗਾਰ ਸਰਕਾਰ ਦਿੰਦੇ ਆ ਪਿਛਲੇ 20 ਸਾਲਾਂ ਤੋਂ ਦਿਨ ਦਿਨ ਦੇਖਦਾ ਡਰਾਮਾ ਕਰਦੀ ਆ ਇਹ 100 ਦਿਨ 300 600 ਦਿਨ ਕਿਉਂ ਨਹੀਂ ਦਿੱਤੇ ਗਏ ਮਜ਼ਦੂਰ ਦੇ ਮਜ਼ਦੂਰ ਨੂੰ ਦਿਹਾੜੀ ਮਿਲਦੀ 250 300 300 ਵੀ ਪੂਰੀ ਨਹੀਂ ਮਿਲਦੀ ਮਰੇਗਾ ਮਜ਼ਦੂਰ ਦੀ ਦਿਹਾੜੀ 500 ਤੇ 700 ਅੱਜ ਤੱਕ ਵੀ ਸਰਕਾਰ ਕਰ ਨਾ ਸਕੇ ਸਰਕਾਰ ਇਹਨੇ ਕਾ ਮਜ਼ਦੂਰ ਤੇ ਕੈਮਰਾ ਲਾ ਕੇ ਬੱਠੀ ਆ ਕੈਮਰਾ ਲੱਗਦਾ ਮਜ਼ਦੂਰ ਜਿਹੜਾ ਰੰਬਾ ਲੈ ਕੇ ਬੈਠਾ ਖੋਪਾ ਲੈ ਕੇ ਬੈਠਾ ਟੋਕਰਾ ਗੰਦ ਦਾ ਲੈ ਕੇ ਬੈਠਾ ਸਰਕਾਰ ਨੇ ਕੈਮਰਾ ਲਾਇਆ ਉਹਦੇ ਤੇ ਸਰਕਾਰ ਨੇ ਕੈਮਰਾ ਲਾਇਆ ਮਜ਼ਦੂਰ ਤੇ ਲਾਇਆ ਇਸ ਦੇਸ਼ ਦੇ ਟਾਟਾ ਮੰਨੀ ਤੇ ਕੈਮਰਾ ਨਹੀਂ ਲਾਇਆ ਇਸ ਦੇਸ਼ ਦੇ ਚੰਦੂ ਮਾਜਰੇ ਨੇ ਕੰਗ ਦੇ ਕੈਮਰਾ ਨਹੀਂ ਲਾਇਆ ਲੇਕਿਨ ਮਜ਼ਦੂਰ ਤੇ ਕੈਮਰਾ ਲਾਇਆ क्रूरਾ ਕਰਨ ਲਈ ਵੀ ਮਜ਼ਦੂਰ ਤੇ ਕੈਮਰਾ ਲਾਤਾ ਇਸ ਨੂੰ ਵੱਡਾ ਮਾੜਾ ਦਿਨ ਮਜ਼ਦੂਰਾਂ ਲਈ ਕੀ ਹੋ ਸਕਦਾ ਹੈ ਸਤਿਕਾਰਯੋਗ ਪੰਜਾਬੀਓ ਗੰਦੀ ਸਿੱਖਾਂ ਦੀ ਲੜਾਈ ਚੱਲ ਰਹੀ ਪੰਜਾਬ ਉਹ ਕਦੀ ਸੁਣਿਆ ਕਿ ਬੰਦੀ ਸਿੱਖਾਂ ਦੀ ਰਿਹਾਈ ਕੈਰ ਕੁਮਾਰੀ ਮਾਇਆ ਦਿੱਤਾ ਰਾਜ ਸਿਲਪਰ ਪ੍ਰਦੇਸ਼ ਦੇ ਵਿੱਚ ਜਿਹੜਾ سزا ਪੂਰੀ ਕਰ ਚੁੱਕੇ ਤਿੰਨ ਕੈਦੀ ਬੰਦੀ ਸਿੱਖਾਂ ਦੇ ਪਹਿਰ ਮਾਇਆਵਰਦੀ ਦੇ ਹੁਕਮਾਂ ਨਾਲ ਛੱਡੇ ਗਏ ਸੀ ਉਹਨਾਂ ਵਿੱਚ ਇੱਕ ਦਾ ਨਾਮ ਸੀ ਸੋਮਨਾਥ ਸਿੰਘ ਔਰ ਅੱਜ ਵੀ ਉਹ ਜਿੰਦਾ ਆ ਜਦੋਂ ਬਸਤਾ ਵਿਧਾਇਕ ਨੇ ਵਿਧਾਨ ਸਭਾ ਵਿੱਚੋਂ ਗੱਲ ਰੱਖੀ ਉਹ ਸੋਮਨਾਥ ਸਿੰਘ ਬੰਦੀ ਸਿੰਘ ਜਿਹੜਾ ਪਹਿਰ ਮਾਇਆਵਰਦੀ ਤੇ ਦਸਕਦਾ ਨਾਲ ਛੁੱਟਿਆ ਸੀ ਉਹ ਐਮਐਲਏ ਡਾਕਟਰ ਨਛੱਤਰਪਾਲ ਦਾ ਮੁਲਾਕਾਤ ਕਰਕੇ ਕੇ ਪੰਜਾਬ ਦੇ ਵਿੱਚ ਜੇ ਕੋਈ ਬੰਥ ਦੀ ਗੱਲ ਕਰ ਸਕਦਾ ਜੇ ਦਲ ਡਰੈਵਰ ਅੱਜ ਪਾਰਟੀ ਕਰ ਸਕਦੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ 5 ਸਾਲ 5 ਲੱਖ ਬੱਚਾ ਬਣਦਾ ਸੀ ਅੱਜ ਝਾੜੂ ਵਾਲਿਆਂ ਦੀ ਸਰਕਾਰ ਹੈ ਅੱਜ ਘਟ ਕੇ 1 ਲੱਖ ਬੱਚਾ ਰਹਿ ਗਿਆ ਡਿਗਰੀਆਂ ਰੋਕੀਆਂ ਜਾਂਦੀਆਂ ਛਣਾਉਣ ਦੇ ਲੜਾਈ ਲੜਨੀ ਪੈਂਦੀ ਦਾਖਲਾ ਗਰੀਬ ਬੰਦੇਆਂ ਦਾ ਹੋਵੇ ਲੜਾਈ ਹੱਥੀ ਵਾਲਿਆਂ ਨੂੰ ਲੜਨੀ ਪੈਂਦੀ ਆ ਇਹ ਵੱਟੇ ਜੋਰਾ ਵਰ ਕਿਤੇ ਲੱਭਦੇ ਸਤਕਾਰਯੋਗ ਪੰਜਾਬੀਓ ਪੰਜਾਬ ਦਾ ਖਜ਼ਾਨਾ ਜਾ ਰਿਹਾ ਦੂਜੇ ਸੂਬਿਆਂ ਦੇ ਵਿੱਚ 에어ਪੋਰਟ ਸਾਰਾ ਪੰਜਾਬ ਸਾਡਾ ਲਿਹਾੜੀ ਕਰਮ ਜਾਂਦਾ ਕੋਈ ਦੁਬਈ ਜਾਂਦਾ ਕੋਈ ਮਸਕਟ ਕੋਈ ਇੰਗਲੈਂਡ ਅਮਰੀਕਾ ਯੂਰਪ ਪੰਜਾਬ ਦੇ ਵਿਦਿਆਰਥੀ ਪੜ੍ਹਨ ਜਾਂਦੇ ਆ ਕਰੋੜਾ ਰੁਪਏ ਦਾ ਪੈਟਰੋਲ ਪੰਜਾਬੀਆਂ ਦਾ ਟੈਕਸੀਆਂ ਔਰ ਤੇਲਾਂ ਚ ਫੁੱਕਿਆ ਜਾ ਰਿਹਾ ਕਰੋੜਾ ਰੁਪਿਆ ਦਾ ਪੰਜਾਬੀਆਂ ਦਾ ਟੋਲ ਟੈਕਸ ਨਾਲ ਦੇ ਸੂਬਿਆਂ ਦੇ ਵਿੱਚ ਜਾ ਰਿਹਾ ਕਰੋੜਾ ਰੁਪਿਆ ਦੀ ਪਾਰਕਿੰਗ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ 에ਰਪੋਰਟ ਤੇ ਜਾ ਰਹੇ ਮਾਂ ਮਾਂ ਆਪਣੇ ਬੱਚੇ ਨੂੰ ਛੱਡਦੇ ਆ ਰੋਂਦੇ ਐ ਜੱਫੀਆਂ ਪਾਉਂਦੇ ਆ 에ਰਪੋਰਟ ਟਰਮੀਨਲ 3 ਟਰਮੀਨਲ 3 ਤੇ ਮੇਲਾ ਕਿਹੜਾ ਵਾ ਲੱਗਦਾ ਕਿਹੜੇ ਸਵੇਰ ਦੇ ਰੋਖੁੰਦੇ ਆ ਉਹ ਰੋਕੋ ਉੱਥੇ ਪੱਗਾਂ ਚੁੰਨੀਆਂ ਰੋਂਦੀਆਂ ਹੁੰਦੀਆਂ ਪੱਗਾਂ ਚੁੰਨੀਆਂ ਧੀ ਪੁੱਤ ਨੂੰ ਜੱਫੀਆਂ ਪਾ ਕੇ ਕਾਵੇ ਰੋਂਦੀਆਂ ਹੁੰਦੀਆਂ ਕਿਸੇ ਨੇ ਪੰਜਾਬੀਆਂ ਦੀ ਬਾਹ ਨਾ ਫੜੇ ਅੱਜ ਮੌਕਾ ਆ ਅਸੀਂ ਆਪਣਾ ਆਪਣੇ ਪੰਜਾਬ ਦੇ ਲੋਕਾਂ ਦੀ ਅਸਲੀ ਨਿਮਾਇਂਦਗੀ ਕਰਦੀ ਬਹੁਜਨ ਸਮਾਜ ਪਾਰਟੀ ਨੂੰ ਤਕੜਾ ਕਰੀਏ ਇਹ ਮਾੜੀ ਏਅਰਪੋਰਟ ਨੂੰ ਇੰਟਰਨੈਸ਼ਨਲ ਏਅਰਪੋਰਟ ਬਣਾ ਦੇਵਾਂਗੇ ਜਦੋਂ ਵਾਪਸ ਮੁੜਦੇ ਦਿੱਲੀ ਤੋਂ ਕਰੋੜਾਂ ਪੰਜਾਬੀਆਂ ਤੇ ਡਾਕਾ ਵੱਜਦਾ ਮੁਰਖ ਢਾਪਿਆਂ ਦੇ ਉੱਤੇ ਉਹ ਢਾਪੇ ਖੋਟੇ ਖੰਨੜ ਗਏ ਆ ਮਹਾਲਾ ਵਾਲਿਆਂ ਦਾ ਢਾਪਾ ਆ ਲੰਗੜੋਆ ਰੋਪਣ ਵਾਲਿਆਂ ਦਾ ਟਾਪਾ ਹੈ ਟਾਪੇ ਕਰੋੜਾ ਸਾਡੀ ਜੇਬ بچਾਉਣਗੇ ਪਰ ਤੁਹਾਨੂੰ ਚੱਜਦੇ ਚੱਜ ਨਹੀਂ ਮੈਂਬਰ ਕੰਨ ਦੀ ਮੈਂ ਬਹੁਤ ਜਨ ਸਮਾਜ ਪਾਰਟੀ ਨੇ ਜੋ ਉਮੀਦਵਾਰ ਖੜੇ ਕੀਤੇ ਉਹ ਤੁਹਾਡੇ ਹੱਕ ਦੀ ਗੱਲ ਕਰ ਸਕਦੇ ਆ ਅੱਜ ਦੇ ਦਿਨ ਮੈਂ ਤੁਹਾਨੂੰ ਕਹਿਣਾ ਚਾਹਾਂ ਜਿੰਦਾ ਦੰਦ ਪਛਲੇ ਵਰਗਾ ਨੂੰ ਪੰਜਾਬ ਚ ਕੁੱਟਿਆ ਜਾ ਰਿਹਾ ਢਾੜੂ ਵਾਲਿਆਂ ਦੀ ਸਰਕਾਰ ਆਈ 25 ਮਹੀਨੇ ਹੋ ਗਏ ਗਲਤ ਤੇ ਜ਼ੁਲਮ ਹੁੰਦਾ ਕੋ ਪੁਲਿਸ ਥਾਣੇ ਜਾਂਦਾ ਦੱਤ ਦੇ ਜਨਮ ਹੁੰਦਾ ਉਹ ਕੋਸ ਜਾਣਦਾ ਕੋਸ ਸੜਵਾਈ ਨਹੀਂ ਕਾਂਦੀ ਤੁਨ ਸੂਚਿਤ ਜਾਤੀਆਂ ਦੇ ਲੋਕ ਐਸੇ ਕਮਿਸ਼ਨ ਕੋਲ ਜਾਂਦੇ ਆ ਲੇਕਿਨ ਪੰਜਾਬ ਦੇ ਵਿੱਚ ਭਗਵੰਤ ਮਾਨ ਜਿਹੜਾ ਮਸ਼ਕਰੀਆਂ ਦੀਆਂ ਗੱਲਾਂ ਕਰਦਾ ਆ ਤੇ ਸਾਡੇ ਵਾਲੇ ਸੁਣਦੇ ਆ ਸਾਡੇ ਵਾਲੇ ਸੁਣਦੇ ਆ ਭਗਵੰਤ ਮਾਨ ਦੀ ਝਾੜੂ ਪਾਰਟੀ ਨੇ ਪਿਛਲੇ 25 ਮਹੀਨਿਆਂ ਚ ਐਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ ਐਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ 10 ਮੈਂਬਰ ਹੁੰਦੇ ਸੀ ਚੇਅਰਮੈਨੀ ਦੇ ਕਮਿਸ਼ਨ ਦੇ ਘਟਾ ਕੇ 5 ਕਰ ਦਿੱਤੇ 6 ਸਾਲ ਦੀ ਟਰਮ ਹੁੰਦੀ ਸੀ ਘਟਾ ਕੇ 3 ਸਾਲ ਦੀ ਕਰ ਦਿੱਤੀ ਪੱਛੀਆਂ ਸਾਲਾਂ ਵਿੱਚ ਐਸੀ ਕਮਿਸ਼ਨ ਦਾ ਨਾ ਪੰਜਾਬ ਤੇ ਚੇਅਰਮੈਨ ਲੱਭਦਾ ਨਾ ਕੋਈ ਮੈਂਬਰ ਲੱਭਦਾ ਪੰਜਾਬ ਦੇ ਗਲਤਾਂ ਤੇ ਪਛੜੇ ਵਰਗਾਂ ਨੂੰ ਝਾੜੂ ਦੇ ਕਾਂਗਰਸ ਦੀ ਸਰਕਾਰ ਕੁੱਝੇ ਰੱਖਣਾ ਚਾਹੁੰਦੀ ਆ ਦਵਾ ਕੇ ਰਾਜ ਪਾਰਟੀ ਕਾਂਗਰਸ ਤੇ ਚਾੜੂ ਵਾਲਿਆਂ ਦੇ ਇੱਕ ਵਿੱਚ ਬਚਣਾ ਚਾਹੁੰਦੀ ਆ ਦੱਸੋ ਕੀ ਫੈਸਲਾ ਤੁਹਾਡਾ ਕਾਂਗਰਸ ਕਾਂਗਰਸ ਤੁਸੀਂ ਦੇਖਿਆ ਦਲਤਾਂ ਨੂੰ ਛੱਡੋ ਪਛੜਿਆਂ ਨੂੰ ਛੱਡੋ ਇਹਦਾ ਬਜ਼ੁਰਗਾਂ ਨਾਲ ਦੀ ਮਸ਼ਕਰੀਆਂ ਤੇ ਗਾਲੀ ਕਲੋਚ ਕਰਨ ਤੋਂ ਹਟਦੇ ਨੇ ਦੇਖਿਆ ਜਲੰਧਰ ਵਿੱਚ ਕਾਂਗਰਸ 70 ਸਾਲ ਵੀ ਬਜ਼ੁਰਗ ਦੀ ਥੋਡੀ ਨੂੰ ਹੱਥ ਲਾਉਂਦਾ ਆ ਜਿਹਦੇ ਥੋਡੀ ਹੱਥ ਲਾਉਣਾ ਸੀ ਉਹਦੇ ਥੋਡੀ ਨੂੰ ਅੱਗ ਲਾ ਕੇ ਬੰਦਾ ਨਹੀਂ ਕੀ ਲੱਪਣ ਦੇ ਆ ਇਸ ਕਰਕੇ ਕਾਂਗਰਸ ਨੂੰ ਜੇ ਚਾਹਣਾ ਆ ਪੰਜਾਬ ਚ ਹਰਾਉਣਾ ਜੇ ਚਾਹਰੂ ਨੂੰ ਚਾਹਣਾ ਆ ਪੰਜਾਬ ਚ ਹਰਾਉਣਾ ਤਾਂ ਸਾਨੂੰ ਆਪਣੇ ਹੱਥੀਂ ਇੱਕ ਇੱਕ ਵੋਟ ਤਕੜਾ ਕਰ ਪਾਕਿ ਤਕੜਾ ਕਰਨਾ ਪਏਗਾ ਸਾਬ ਕਾ ਜੀ ਰਾਮ ਕੰਦੇਸੀ ਆਖਰ ਨੇ 25 ਦਿਨ ਲਾ ਦਿਓ ਅੱਜ 5 ਦਿਨ ਬਚੇ ਆ ਦੱਸੋ ਕੀ ਫੈਸਲਾ ਤੁਹਾਡਾ ਪਿੰਡ ਪਿੰਡ ਗਲੀ ਗਲੀ ਗੱਡਾ ਲੈ ਕੇ ਜਾਓਗੇ ਗਾੜੀ ਇਹ ਜਿੱਤੂ ਖੜੇ ਹੋ ਜਾਓ ਲੋਕ ਸਭਾ ਦੇ ਵਿੱਚ ਜਿੱਤ ਦਾ ਤਮੰਗਾ ਬੱਜਣ ਵਾਲਾ ਆ ਜਿੱਤ ਦਾ ਨਗਾਰਾ ਬੱਜਣ ਵਾਲਾ ਆ ਅੱਜ ਦੇ ਦਿਨ ਉਹ ਲੋਕ ਸੂਰਮੇ ਹੋਣਗੇ ਜਿਹੜੇ ਇਸ ਗਰੀਬ ਗੁਰਬੇ ਦੀ ਲੜਾਈ ਪਿੱਛੇ ਖੜੇ ਹੋ ਕੇ ਹਾਥੀ ਨੂੰ ਜਿਤਾਉਣ ਲਈ ਕੰਮ ਕਰਨਗੇ ਧੰਨਵਾਦ ਜੈ ਜੀ